ਕੱਲ੍ਹ ਅੰਮ੍ਰਿਤਾ ਵੜਿੰਗ ਦੀ ਰੈਲੀ ਦੇ ਵਿੱਚ ਸੀਐਮ ਸਾਬਕਾ ਜਿਹੜਾ ਹੈਗਾ ਮੁੱਖ ਮੰਤਰੀ ਚਰਨਜੀਤ ਚੰਨੀ ਨੇ ਇੱਕ ਬਿਆਨ ਦਿੱਤਾ ਹੈ ਕਿ ਇੱਕ ਪੰਡਤਾਂ ਦਾ ਕੁੱਤਾ ਸੀ, ਇੱਕ ਜੱਟ ਦਾ ਕੁੱਤਾ ਸੀ, ਉਹ ਸਾਰਿਆਂ ਨੇ ਦੇਖਿਆ ਹੀ ਹੈ। ਤੇ ਡੱਬੂ ਕਹਿੰਦਾ ਵੀ ਅਸੀਂ ਤਾਂ ਗੁਜ਼ਾਰਾ ਕਰਦੇ ਹਾਂ, ਜੱਟ ਦੇ ਦੋ ਜਨਾਨੀਆਂ ਅੱਗੇ ਜਦੋਂ ਲੜ ਪੈਂਦੀਆਂ ਤਾਂ ਉਹ ਕਹਿੰਦੇ ਤੂੰ ਡੱਬੂ ਦੀ ਰੰਨ, ਤੂੰ ਡੱਬੂ ਦੀ ਰੰਨ। ਹੁਣ ਗੱਲ ਇੱਕ ਇਹ ਹੈ ਵੀ ਜਦੋਂ ਇਹੋ ਜਿਹੇ ਬਿਆਨ ਦਿੰਦਾ ਮੁੱਖ ਮੰਤਰੀ ਨੂੰ ਸੁਸ਼ੋਭਿਤ ਨਹੀਂ ਕਰਦੀਆਂ ਗੱਲਾਂ। ਜੱਟ ਕਮਿਊਨਿਟੀ ਐਡੀ ਵੀ ਮਾੜੀ ਨਹੀਂ ਚੰਨੀ ਸਾਹਿਬ, ਤੁਸੀਂ ਵੀ ਜੋ ਤੁਹਾਡੇ ਭਾਈਚਾਰੇ ਬਾਰੇ ਕੋਈ ਬੋਲਦੇ ਫਿਰ ਤੜਕੇ ਇੱਥੇ ਚੌਂਕਾਂ 'ਚ ਰੈਲੀਆਂ ਕਰੋਗੇ, ਸਾਰਾ ਕੁਝ ਕਰੋਗੇ। ਠੀਕ ਆ, ਵੋਟਾਂ ਲੈਣ ਦਾ ਕੋਈ ਜਰੀਆ ਹੁੰਦਾ। ਪਹਿਲੀ ਗੱਲ ਇਹ ਜਿਹੜੇ ਮਿਹਣੇ ਤੁਸੀਂ ਕਹਿੰਦੇ ਹੋ ਦਿੰਦੇ ਸੀ, ਇਹ ਤੁਹਾਡੇ ਵੇਲੇ ਦਿੰਦੇ ਸੀ ਛੋਟੇ ਹੁੰਦੇ। ਹੁਣ ਲੋਕ ਬਹੁਤ ਪੜ੍ਹ ਲਿਖ ਗਏ, ਚਲੋ ਕਿਸੇ ਨੂੰ ਵੀ ਕੋਈ ਟਾਰਗੇਟ ਨਹੀਂ ਕਰਨਾ ਚਾਹੀਦਾ। ਤੇ ਪੰਜਾਬ ਰਾਜ ਮਹਿਲਾ ਕਮਿਸ਼ਨ ਨੇ ਤੇ ਨੈਸ਼ਨਲ ਮਹਿਲਾ ਕਮਿਸ਼ਨ ਨੇ ਸੂਓ ਮੋਟੋ ਲੈ ਲਿਆ, ਇਹਨੂੰ ਅੱਜ ਤਲਬ ਕਰਿਆ ਤੇ ਹੋ ਸਕਦਾ ਇਹਦੇ ਤੇ ਪਰਚਾ ਦਰਜ ਹੋ ਜੇ। ਦੂਸਰੀ ਗੱਲ, ਇਹ ਜਨਾਨੀਆਂ ਪ੍ਰਤੀ ਜਿਹੜੀ ਸ਼ਬਦਾਵਲੀ ਵਰਤੀ ਹੈ, ਇਹ ਮੁੱਖ ਮੰਤਰੀ ਵਿਵਾਦਾਂ 'ਚ ਹੀ ਰਿਹਾ। ਪਹਿਲਾਂ ਕੈਬਨਿਟ ਮਿਨਿਸਟਰ ਕੈਬਨਿਟ ਮਿਨਿਸਟਰ ਸੀਗਾ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ 'ਚ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ 'ਚ ਕੈਬਨਿਟ ਮਿਨਿਸਟਰ ਸੀ। ਰਾਤ ਨੂੰ ਕਿਸੇ ਆਈਏਐਸ ਅਫਸਰ ਨੂੰ ਇਹਨੇ ਮੈਸੇਜ ਲਿਖਤੇ ਮੀ ਟੂ, ਉਹਦੇ 'ਚ ਮਨੀਸ਼ਾ ਗੁਲਾਟੀ ਸੀਗੀ ਚੇਅਰਮੈਨ ਪੰਜਾਬ ਰਾਜ ਮਹਿਲਾ ਕਮਿਸ਼ਨ ਦੇ, ਉਹਨੇ ਸੂਓ ਮੋਟੋ ਲੈ ਲਿਆ ਸੀ, ਇਹਨੂੰ ਨੋਟਿਸ ਕੱਢਿਆ ਸੀ, ਚਲੋ ਉਹ ਮਾਮਲਾ ਜਿਹੜਾ ਟਕਿਆਤਾ ਸੀ। ਇਹ ਚੰਨੀ ਆ ਜਿਹੜਾ ਵਿਵਾਦਾਂ ਦੇ ਵਿੱਚ ਹੀ ਰਹਿੰਦਾ ਹੈ। ਤੇ ਜਿਹੜੇ ਜਦੋਂ ਕੋਈ ਗੱਲ ਸਿਰੇ ਤੇ ਆਈ ਹੁੰਦੀ ਹੈ ਨਾ, ਆਪਾਂ ਕਹਿੰਦੇ ਹਾਂ ਯਾਰ ਵੀ ਫਲਾਨੇ ਬੰਦੇ ਨੇ ਕੰਮ ਸਿਰੇ ਤੇ ਆ ਕੇ ਖਰਾਬ ਕਰਤਾ, ਉਹ ਇਹ ਬੰਦਾ ਹੈ। ਹੁਣ ਵੋਟਾਂ ਦੇ ਜਮਾ ਐਨ ਸਿਖਰ ਤੇ ਕੰਮ ਸੀਗਾ। ਕੱਲ੍ਹ ਨੂੰ, ਅੱਜ ਉੱਨੀ ਤਰੀਕ ਹੈ, ਕੱਲ੍ਹ ਨੂੰ ਵੀਹ ਤਰੀਕ ਨੂੰ ਵੋਟਾਂ ਪੈਣੀਆਂ, ਅਠਾਰਾਂ ਨੂੰ ਸ਼ਾਮ ਨੂੰ ਬਿਆਨ ਦੇਤਾ। ਤੇ ਉਹ ਜੇ ਜਿੱਤਦੀ ਵੀ ਸੀ ਅੰਮ੍ਰਿਤਾ ਵੜਿੰਗ, ਹੁਣ ਜਿੱਤਦੀ ਵੀ ਨਹੀਂ, ਤੇ ਉਹ ਜਿਹੜੇ ਸਾਰੀਆਂ ਵੋਟਾਂ ਤੋੜਤੀਆਂ, ਸਾਰਾ ਕਰਿਆ ਕਰਾਇਆ ਖੇਹ ਚ ਪਾਤਾ। ਹੁਣ ਜੇ ਕੱਲ੍ਹ ਨੂੰ ਹਾਰਦੀ ਹੈ, ਉਹ ਵੀ ਵੈਸੇ ਹਾਰਨਾ ਸੀ ਉਹਨੇ ਤਾਂ, ਜੇ ਹੁਣ ਹਾਰਦੀ ਹੈ ਤਾਂ ਸਾਰਾ ਭਾਂਡਾ ਜਿਹੜਾ ਇਹਦੇ ਤੇ ਫੁੱਟੂਗਾ। ਉਹ ਕਿਉਂ ਫੁੱਟੂਗਾ? ਉੱਥੋਂ ਦੇ ਲੋਕ ਕਹਿੰਦੇ ਉਹ ਕਹਿੰਦੇ ਵੀ ਇਸ ਸੀਟ ਨੇ ਦੋ ਹਜ਼ਾਰ ਸਤਾਈ ਦਾ ਮੁੱਖ ਮੰਤਰੀ ਸਿੱਧ ਕਰਨਾ ਹੈ। ਤੇ ਇੱਥੇ ਰਾਜੇ ਵੜਿੰਗ ਨੇ ਬਿਆਨ ਦਿੱਤਾ ਜੀ ਦੋ ਹਜ਼ਾਰ ਸਤਾਈ 'ਚ ਹੋ ਸਕਦਾ ਪ੍ਰਮਾਤਮਾ ਮੈਨੂੰ ਮੁੱਖ ਮੰਤਰੀ ਬਣਾ ਦੇ, ਕਿਉਂਕਿ ਉਹਦੀ ਰਾਹੁਲ ਗਾਂਧੀ ਨਾਲ ਗੱਲਬਾਤ ਹੁੰਦੀ ਰਹਿੰਦੀ ਹੈ। ਹੁਣ ਇਹ ਮੁੱਖ ਮੰਤਰੀ ਦਾ ਦੂਜੀ ਵਾਰ ਦਾਅਵੇਦਾਰ ਸੀ ਚਰਨਜੀਤ ਚੰਨੀ। ਉਹ ਜਦੋਂ ਮੁੱਖ ਮੰਤਰੀ ਬਣਿਆ ਦੋ ਤਿੰਨ ਮਹੀਨੇ ਤਾਂ ਉਸੇ ਨੇ ਇਹਨੂੰ ਕੈਬਨਿਟ ਮੰਤਰੀ ਲਿਆ ਸੀਗਾ ਰਾਜੇ ਵੜਿੰਗ ਨੂੰ। ਹੁਣ ਜਦੋਂ ਅੱਜ ਡਿਕਲੇਅਰ ਕਰੀ ਜਾਂਦੇ ਆ ਵੀ ਮੁੱਖ ਮੰਤਰੀ ਰਾਜਾ ਵੜਿੰਗ ਬਣੂਗਾ ਦੋ ਹਜ਼ਾਰ ਸਤਾਈ 'ਚ, ਤੇ ਫਿਰ ਚੰਨੀ ਆ ਜਿਹੜਾ ਉਹ ਮਤਲਬ ਮੁੱਖ ਮੰਤਰੀ ਦਾ ਬਣਦਾ ਨਹੀਂ, ਉਦੋਂ ਥੱਲੇ ਉਪ ਮੁੱਖ ਮੰਤਰੀ ਨਹੀਂ ਬਣਦਾ, ਕੈਬਨਿਟ ਮਿਨਿਸਟਰ ਨਹੀਂ ਬਣਦਾ। ਹੁਣ ਜਾਂ ਤਾਂ ਉਹਨੂੰ ਕਿਸੇ ਸਟੇਟ ਦਾ ਗਵਰਨਰ ਲਾ ਸਕਦੇ ਆ ਤੇ ਜਾਂ ਉਹਨੂੰ ਜਿਵੇਂ ਹੁਣ ਕੇਂਦਰ 'ਚ ਭੇਜਿਆ ਉਸ ਤਰ੍ਹਾਂ ਭੇਜ ਸਕਦੇ ਆ। ਉਹ ਸਿਆਸਤ ਨਹੀਂ ਭੇਜਿਆ। ਚੌਵੀ ਦੇ ਵਿੱਚ ਇਲੈਕਸ਼ਨ ਹੋਏ ਆ, ਉਨੱਤੀ ਦੇ ਵਿੱਚ ਹੋਣੇ ਆ, ਇਹ ਸਤਾਈ 'ਚ ਹੋਣੇ ਆ। It ਮੀਨ ਉਹਦੇ ਵਾਸਤੇ ਰਾਹ ਪੱਧਰਾ ਕਰਤਾ। ਰਾਜਾ ਵੜਿੰਗ ਤਾਂ ਵਿਧਾਨ ਸਭਾ ਦਾ ਅਸਤੀਫਾ ਦੇ ਕੇ ਕੈਬਨਿਟ 'ਚ ਜਾ ਸਕਦਾ ਹੈ, ਪਰ ਚੰਨੀ ਦਾ ਬਿਸਤਰਾ ਗੋਲ ਇਸ ਕਰਕੇ ਕਰਿਆ ਵੀ ਉਹ ਉਨੱਤੀ ਤੱਕ ਨਹੀਂ ਆ ਸਕਦਾ। ਹੁਣ ਜਦੋਂ ਇਹ ਡਿਕਲੇਅਰ ਕਰਤਾ ਵੀ ਰਾਜਾ ਵੜਿੰਗ ਜਿਹੜਾ ਮੁੱਖ ਮੰਤਰੀ ਬਣੂਗਾ ਜੇ ਸਰਕਾਰ ਕਾਂਗਰਸ ਦੀ ਆਉਂਦੀ ਹੈ, ਤਾਂ ਉੱਥੇ ਚੰਨੀ ਨੂੰ ਮਚੇਵਾ ਹੋ ਗਿਆ। ਉਹਨੇ ਜਾ ਕੇ ਬਣੀ ਬਣਾਈ ਸਬਜ਼ੀ ਦੇ ਵਿੱਚ ਚਾਰ ਬਾਲਟੀਆਂ ਪਾਣੀ ਦੀਆਂ ਪਾਤੀਆਂ, ਨਾ ਉਹ ਕੰਮ ਦੀ ਰਹੀ ਨਾ ਕਾਰ ਦੀ ਰਹੀ। ਉਹ ਕਹਿੰਦਾ ਜੇ ਮੈਨੂੰ ਨਹੀਂ ਬਣਨ ਦਿੰਦਾ ਤਾਂ ਮੈਂ ਤੈਨੂੰ ਵੀ ਨਹੀਂ ਬਣਨ ਦਿੰਦਾ। ਜਿਹੜੇ ਖੁੰਡ ਚਰਚਾ ਉੱਥੋਂ ਦੇ ਲੋਕ ਐ, ਅੱਸੀ ਅੱਸੀ ਸਾਲ ਦੇ ਬਜ਼ੁਰਗ ਐ, ਉਹ ਇਹ ਗੱਲਾਂ ਕਰ ਰਹੇ ਆ ਭਾਈ ਇਹ ਜਾਣ ਬੁੱਝ ਕੇ ਕਰਿਆ ਉਹਨੇ, ਸਾਰਾ ਤਾਣਾ ਬਾਣਾ ਜਿਹੜਾ ਖਰਾਬ ਕਰਤਾ ਢਾਂਚਾ। ਰਾਜਾ ਵੜਿੰਗ ਜਿੱਤਦਾ ਸੀ ਉਹ ਕਹਿੰਦੇ ਨਾ। ਹੁਣ ਜਿਹੜੇ ਆਪਾਂ ਇਲਾਕੇ 'ਚ ਜਾਈਏ ਜਿੱਥੇ ਇਲੈਕਸ਼ਨ ਹੋਣੇ ਆ, ਜ਼ਿਆਦਾ ਪਤਾ ਉਹਨਾਂ ਲੋਕਾਂ ਨੂੰ ਹੁੰਦਾ, ਕਿਉਂ ਦਿਲ ਦੀ ਗੱਲ ਨਹੀਂ ਵੋਟਰ ਦੱਸਦਾ ਹੁੰਦਾ ਤੇ ਬਾਣੀਆਂ ਢਿੱਡ ਦੀ ਗੱਲ ਨਹੀਂ ਦੱਸਦਾ ਹੁੰਦਾ। ਤਾਂ ਹੁਣ ਜਿਹੜਾ ਕੱਲ੍ਹ ਇਹਨੇ ਵਿਵਾਦ ਨਵਾਂ ਛੇੜਤਾ, ਪੰਡਤਾਂ ਦਾ ਕੁੱਤਾ ਤੇ ਜੱਟਾਂ ਦਾ ਕੁੱਤਾ, ਤਾਂ ਹੁਣ ਇੱਥੇ ਜੱਟ ਕਮਿਊਨਿਟੀ ਉੱਥੇ ਤਾੜੀਆਂ ਮਾਰੀ ਜਾਂਦੀ ਹੈ ਖੜੀ ਸਟੇਜ ਤੇ। ਉਹਨੂੰ ਇਹ ਨਹੀਂ ਕਹਿੰਦੇ ਵੀ ਤੁਸੀਂ ਚੰਨੀ ਸਾਹਿਬ ਗਲਤ ਕਰ ਰਹੇ ਹੋ, ਦੰਦ ਕੱਢੀ ਜਾਂਦੇ ਆ, ਕੋਲੇ ਤਾੜੀਆਂ ਮਾਰੀ ਜਾਂਦੇ ਆ। ਉਹ ਕੀਤੀ ਕਰਾਈ ਖੇਚ ਪਏਗੀ। ਲੈ ਹੁਣ ਆਹ ਵੀਡੀਓ ਨੂੰ ਸਾਂਭ ਕੇ ਰੱਖਿਓ। ਡਿੰਪੀ ਢਿੱਲੋਂ ਸੀਟ ਨੂੰ ਇਹ ਲੈ ਗਿਆ ਭਾਈ, ਰਾਤੇ ਰਾਤ ਹਨੇਰੀ ਬਣ ਗਈ। ਕੱਲ੍ਹ ਵੀ ਅਸੀਂ ਕਲਿੱਪ ਪਾਇਆ ਸੀ ਵੀ ਦੋ ਦਿਨਾਂ 'ਚ ਹਵਾ ਬਦਲ ਗਈ ਆ, ਤੀਜੀ ਚੰਨੀ ਨੇ ਹਵਾ ਬਦਲਾਤੀ ਉਹਦੀ, ਤੇ ਡਿੰਪੀ ਢਿੱਲੋਂ ਆ ਜਿਹੜਾ ਉਹ ਉੱਥੋਂ ਜਿੱਤੂਗਾ ਤੇ ਜਿਹੜੀ ਅੰਮ੍ਰਿਤਾ ਵੜਿੰਗ ਆ ਉਹ ਹਰੂਗੀ। ਇੱਕ ਅੱਧਾ ਬਿਆਨ ਅੱਜ ਚੰਨੀ ਤੋਂ ਹੋਰ ਦਵਾ ਦਿਓ, ਡੋਰ ਟੂ ਡੋਰ ਹੈ, ਜੱਟਾਂ ਦੇ ਘਰੇ ਜਾ ਕੇ ਇਹ ਗੱਲਾਂ ਕਹਿ ਦਿਓ, ਉਹ ਜਦ ਨਾ ਤਾਂ ਘੇਸਲੇ ਪੈਣਗੇ ਨਾਲੇ ਵੋਟਾਂ ਮਿਲ ਜਾਣਗੀਆਂ। ਸੋ ਇਹ ਬਿਆਨ ਹੈ ਜਿਹੜਾ ਬਹੁਤ ਦੁਖਦਾਈ ਹੈ। ਜੇ ਇਹਨੂੰ ਕੋਈ ਸ਼ਬਦ ਬੋਲਦੇ ਤਾਂ ਇਹ ਨਹੀਂ ਪਤਾ ਤੜਕੇ ਨੂੰ ਕੋਈ ਪਰਚਾ ਹੋ ਜੇ, ਪਰ ਇਹ ਜੋ ਮਰਜ਼ੀ ਬੋਲੀ ਜਾਵੇ।
ਤੇ ਇੱਥੇ ਜਿਹੜਾ ਹੈਗਾ ਵੂਮਨ ਕਮਿਸ਼ਨ ਨੇ ਔਰਤਾਂ ਪ੍ਰਤੀ ਮਾੜੀ ਸ਼ਬਦਾਵਲੀ ਵਰਤੀ ਹੈ, ਲੈ ਸੂਓ ਮੋਟੋ ਲਿਆ, ਹੋ ਸਕਦਾ ਤੇ ਮੁਕੱਦਮਾ ਦਰਜ ਹੋ ਜੇ। ਪਰ ਇਹਨੂੰ ਜਿਹੜੀਆਂ ਸਾਡੀਆਂ ਲੇਡੀਜ਼ ਹੈ ਜਾਂ ਹੋਰ ਹੈ, ਤਾਂ ਘੇਰ ਕੇ ਪੁੱਛਣਾ ਚਾਹੀਦਾ ਭਾਈ ਅਸੀਂ ਨਾ ਗਾਲਾਂ ਕੱਢੀਆਂ, ਤੂੰ ਇਹੋ ਜਿਹੀ ਸ਼ਬਦਾਵਲੀ ਵਰਤਦਾ ਸਾਡੇ ਵਾਸਤੇ। ਸੋ ਵੀਡੀਓ ਚੰਗੀ ਲੱਗੀ ਸ਼ੇਅਰ ਕਰਨਾ, ਧੰਨਵਾਦ।